ਨੂਰਮਹਿਲ ਤੋਂ ਬੜਾ ਦਰਦਨਾਕ ਸਮਾਚਾਰ ਆਇਆ ਹੈ। ਨੂਰਮਹਿਲ ਵਿੱਚ ਅੱਜ ਇੱਕ 35 ਸਾਲ ਦੇ ਨੌਜਵਾਨ ਨੂੰ ਕੁੱਤਿਆਂ ਨੇ ਨੋਚ-ਨੋਚ ਖਾ ਲਿਆ। ਬੜੀ ਦਹਿਸ਼ਤ ਵਾਲੀ ਇਹ ਖਬਰ ਹੈ, ਜਿਸ ਨੂੰ ਲੈ ਕੇ ਨੂਰਮਹਿਲ ਦੇ ਲੋਕ ਜਿਹੜੇ ਆ ਬਹੁਤ ਦਹਿਸ਼ਤ ਭੈ ਵਿੱਚ ਹੈ, ਜਿਨ੍ਹਾਂ ਦੇ ਬੱਚੇ ਅਕਸਰ ਘਰਾਂ ਤੋਂ ਬਾਹਰ ਜਾਂਦੇ ਆ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਚਰਚਾ ਕਰਾਂਗੇ ਅਵਾਰਾ ਕੁੱਤਿਆਂ ਨੂੰ ਲੈ ਕੇ। ਅਜੇ 2 ਦਿਨ ਲੰਘੇ, ਅਵਾਰਾ ਕੁੱਤਿਆਂ ਨੂੰ ਲੈ ਕੇ ਅਸੀਂ ਖਬਰ ਕੀਤੀ ਸੀ ਇਸ ਪ੍ਰੋਗਰਾਮ ਦੇ ਤਹਿਤ, ਤੇ ਅੱਜ ਨੂਰਮਹਿਲ ਦੇ ਸਿਵਲ ਹਸਪਤਾਲ ਨੇੜੇ ਭੂਤਨਾਥ ਮੰਦਿਰ ਨਜ਼ਦੀਕ ਖਾਲੀ ਪਲਾਟਾਂ ਦੇ ਵਿੱਚ ਇੱਕ ਨੌਜਵਾਨ ਨੂੰ ਕੁੱਤਿਆਂ ਨੇ ਨੋਚ-ਨੋਚ ਖਾ ਲਿਆ। ਪੁਲਿਸ ਨੂੰ ਦਿੱਤੇ ਬਿਆਨ ਅਨੁਸਾਰ ਸੁਨੀਲ ਬੰਗੜ ਨੇ ਦੱਸਿਆ ਕਿ ਸਾਨੂੰ ਲੋਕਾਂ ਨੇ ਦੱਸਿਆ ਕਿ ਵਿਵੇਕ ਵਿੱਕੀ ਨੂੰ ਖਾਲੀ ਪਲਾਟਾਂ ਵਿੱਚ ਕੁੱਤੇ ਨੋਚ-ਨੋਚ ਖਾ ਰਹੇ ਆ। ਜਦੋਂ ਮੌਕੇ ਤੇ ਜਾ ਕੇ ਦੇਖਿਆ ਕਿ ਕੁੱਤਿਆਂ ਨੇ ਧੜ ਨਾਲੋਂ ਸਿਰ ਅਲੱਗ ਕੀਤਾ ਸੀ। ਬੜਾ ਦਰਦਨਾਕ ਦ੍ਰਿਸ਼ ਹੋਵੇਗਾ ਦੋਸਤੋ। ਵਿੱਕੀ ਦੀ ਮੌਤ ਭੇਦ ਭਰੀ ਹਾਲਤ ਵਿੱਚ ਇਹ ਜੋ ਹੋਈ ਹੈ, ਇਸ ਦੇ ਬਾਰੇ ਪਰਿਵਾਰ ਨੇ ਪੁਲਿਸ ਨੂੰ ਕਾਨੂੰਨੀ ਕਾਰਵਾਈ ਤੋਂ ਇਨਕਾਰ ਕਰ ਦਿੱਤਾ ਹੈ। ਪੁਲਿਸ ਨੇ 3 ਸ਼ਹਿਰ ਦੇ ਕੌਂਸਲਰਾਂ ਦੇ ਦਸਤਖਤ ਕਰਵਾ ਕੇ ਇਹ ਕਾਰਵਾਈ ਨੂੰ ਠੱਪ ਕਰ ਦਿੱਤਾ, ਜਦੋਂ ਪਰਿਵਾਰ ਨੇ ਕਾਨੂੰਨੀ ਕਾਰਵਾਈ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਹੈ। ਦੱਸਿਆ ਗਿਆ ਹੈ ਕਿ ਇਹ ਨੌਜਵਾਨ ਰੋਜ਼ਾਨਾ ਸਿਵਲ ਹਸਪਤਾਲ ਤੋਂ ਸਵੇਰੇ ਗੋਲੀ ਖਾਣ ਜਾਂਦਾ ਸੀ। ਰੋਜ਼ ਦੀ ਤਰ੍ਹਾਂ ਅੱਜ ਵੀ ਗੋਲੀ ਖਾਣ ਗਿਆ। ਇਸ ਦੌਰਾਨ ਉਸ ਨੂੰ ਸਿਵਲ ਹਸਪਤਾਲ ਨੇੜੇ ਮੰਦਰ ਦੇ ਨੇੜੇ ਖਾਲੀ ਪਲਾਟਾਂ ਵਿੱਚ ਉਸ ਵੇਲੇ ਕੁੱਤਿਆਂ ਵੱਲੋਂ ਨੋਚ-ਨੋਚ ਖਾਧਾ ਜਾ ਰਿਹਾ ਸੀ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਹੈ, ਲੱਗਦਾ ਕਿ ਵਿੱਕੀ ਦੇ ਪਰਿਵਾਰ ਨਾਲ ਉਹ ਲੋਕ ਨਹੀਂ ਖੜੇ ਜਿਨ੍ਹਾਂ ਨੂੰ ਪਤਾ ਕਿ ਇਹ ਨਗਰ ਕੌਂਸਲ ਨੂਰਮਹਿਲ ਦੇ ਕਾਰਜ ਸਾਧਕ ਅਫਸਰ ਅਧੀਨ ਕੁੱਤਿਆਂ ਨੂੰ ਕਿਵੇਂ ਸ਼ਹਿਰ ਵਾਸੀਆਂ ਨੂੰ ਕੁੱਤਿਆਂ ਤੋਂ ਸੁਰੱਖਿਅਤ ਰੱਖਣਾ।
ਪਿਛਲੇ ਲੰਮੇ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਅਵਾਰਾ ਕੁੱਤਿਆਂ ਨੂੰ ਨੱਥ ਪਾਈ ਜਾਵੇ, ਨਸਬੰਦੀ ਕੀਤੀ ਜਾਵੇ, ਪਰ ਕੀ ਨੂਰਮਹਿਲ ਦੇ ਵਿੱਚ ਕੁੱਤਿਆਂ ਦੀ ਪਿਛਲੇ ਆਖਰੀ ਕਦੋਂ ਨਸਬੰਦੀ ਕਰਵਾਈ ਆ, ਹੁਣ ਤੱਕ ਕਿੰਨੀ ਵਾਰ ਕਰਵਾਈ ਆ, ਇਹ ਆਪਣੇ ਆਪ ਵਿੱਚ ਸਵਾਲ ਹੈ। ਅਗਰ ਇਮਾਨਦਾਰੀ ਨਾਲ ਇਹ ਅਫਸਰ ਮੀਡੀਆ ਦੇ ਵਿੱਚ ਇਹ ਜਾਣਕਾਰੀ ਦੇਣ ਕਿ ਨੂਰਮਹਿਲ ਕੌਂਸਲ ਵੱਲੋਂ ਕਿੰਨੀ ਵਾਰ ਕੁੱਤਿਆਂ ਦੀ ਨਸਬੰਦੀ ਕਰਵਾਈ ਆ, ਆਖਰੀ ਕਦੋਂ ਕਰਵਾਈ ਆ, ਪਤਾ ਲੱਗ ਜਾਵੇਗਾ ਕਿ ਇਹ ਕਿੰਨੀ ਕੁ ਲੋਕਾਂ ਲਈ ਚਿੰਤਾਵਾਨ ਨੇ ਦਫ਼ਤਰ। ਸੁਪਰੀਮ ਕੋਰਟ ਵਿੱਚ ਕੱਲ੍ਹ 3 ਨਵੰਬਰ ਅਵਾਰਾ ਕੁੱਤਿਆਂ ਨੂੰ ਲੈ ਕੇ ਸੁਣਵਾਈ ਹੋਣੀ ਆ। ਸਾਰੇ ਦੇਸ਼ ਦੇ ਰਾਜਾਂ ਦੇ ਮੁੱਖ ਸਕੱਤਰਾਂ ਨੂੰ ਤਲਬ ਕੀਤਾ ਹੈ, ਕਿਉਂਕਿ ਅਜੇ ਤੱਕ ਜੇ ਦੇਸ਼ ਦੇ ਵਿੱਚ ਕੁੱਤਿਆਂ ਤੋਂ ਇਨਸਾਨ ਸੁਰੱਖਿਅਤ ਨਹੀਂ, ਤਾਂ ਉਹ ਤੋਂ ਸਹਿਜੇ ਹਿਸਾਬ ਲਗਾਇਆ ਜਾ ਸਕਦਾ ਕਿ ਸਾਡੀਆਂ ਸਰਕਾਰਾਂ ਕਿੰਨੀਆਂ ਕੁ ਚਿੰਤਤ ਨੇ। ਇਸ ਖਬਰ ਤੋਂ ਪਹਿਲਾਂ ਹੀ ਆ ਜਿਹੜੀ ਖਬਰ ਹੈ ਤੁਹਾਨੂੰ ਅੱਜ ਸੁਣਾ ਦਿੱਤੀ ਹੈ। ਇੱਕ ਪਰਿਵਾਰ ਦਾ ਮੈਂਬਰ, ਇੱਕ ਨੌਜਵਾਨ 35 ਸਾਲ ਦਾ, ਜਿਸ ਨੂੰ ਕੁੱਤਿਆਂ ਨੇ ਨੋਚ-ਨੋਚ ਖਾ ਲਿਆ। ਇਹ ਇੱਕ ਜਾਂਚ ਦਾ ਵਿਸ਼ਾ ਸੀ ਕਿ ਕੀ ਵਿੱਕੀ ਦੀ ਪਹਿਲਾਂ ਹੀ ਕਿਸੇ ਕਾਰਨ ਕਰਕੇ ਮੌਤ ਹੋਈ ਜਾਂ ਉਸ ਨੂੰ ਕੁੱਤਿਆਂ ਨੇ ਮਾਰ ਮੁਕਾਇਆ। ਜਦੋਂ ਪਰਿਵਾਰ ਨੇ ਕਾਨੂੰਨੀ ਕਾਰਵਾਈ ਕਰਵਾਉਣ ਤੋਂ ਇਨਕਾਰ ਹੀ ਕਰ ਦਿੱਤਾ, ਸਾਰੀ ਗੱਲ ਤੇ ਪਰਦਾ ਪੈ ਗਿਆ। ਇਸ ਤੋਂ ਪਤਾ ਲੱਗਦਾ ਕਿ ਕਿਵੇਂ ਇੱਕ ਪਰਿਵਾਰ ਦੇ ਉੱਤੇ, ਜਿਵੇਂ ਕਹਿ ਲਓ ਵੀ ਇਹ ਘਟਨਾ ਜਿਹੜੀ ਵਾਪਰੀ ਆ, ਇਸ ਨੂੰ ਲੈ ਕੇ ਆਮ ਲੋਕ ਤਾਂ ਇਹੀ ਕਹਿ ਸਕਦੇ ਨੇ ਕਿ ਰੱਬ ਦਾ ਭਾਣਾ, ਜਦੋਂ ਕਿ ਇਹ ਗੈਰ ਕੁਦਰਤੀ ਮੌਤ ਆ। ਇਹਨਾਂ ਗੈਰ ਕੁਦਰਤੀ ਮੌਤਾਂ ਨੇ ਇੱਕ ਇੱਕ ਕਰਕੇ ਇੱਥੋਂ ਲੋਕਾਂ ਦੇ ਨੌਜਵਾਨ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਜਿਹੜਾ ਆ, ਉਹ ਚਾਹੇ ਨਸ਼ੇ ਦੀ ਗੱਲ ਕਰ ਲਓ, ਚਾਹੇ ਕੁੱਤਿਆਂ ਦੀ ਗੱਲ ਕਰ ਲਓ, ਪੂਰੇ ਕਾਰਨਾਂ ਦਾ ਤਾਂ ਪਤਾ ਹੀ ਠੱਪ ਹੋ ਗਿਆ ਜਦੋਂ ਪੁਲਿਸ ਨੂੰ ਵੀ ਮੌਕਾ ਮਿਲ ਗਿਆ ਕਿ ਪਰਿਵਾਰ ਨੇ ਕਾਨੂੰਨੀ ਕਾਰਵਾਈ ਕਰਾਉਣ ਤੋਂ ਇਨਕਾਰ ਕਰ ਦਿੱਤਾ। ਹੁਣ ਇਹ ਦੇਖਣ ਵਾਲੀ ਗੱਲ ਹੈ, ਅਸੀਂ ਨੂਰਮਹਿਲ ਦੀ ਗੱਲ ਕਰ ਲਈਏ, ਅਸੀਂ ਬਿਲਗੇ ਦੀ ਗੱਲ ਕਰ ਲਈਏ, ਵੱਡੇ 5-5, 6-6, 7-7 ਗਰੁੱਪਾਂ ਵਿੱਚ ਕੁੱਤੇ ਫਿਰਦੇ ਆ। ਮਨੁੱਖਾਂ ਲਈ ਇਹ ਕੁੱਤੇ ਜਿਹੜੇ ਆ ਬੜੇ ਖਤਰਨਾਕ ਕੁੱਤੇ ਜਿਹੜੇ ਆ, ਉਹ ਹਰ ਵੇਲੇ ਖਤਰਾ ਬਣਿਆ ਰਹਿੰਦਾ। ਛੋਟੇ ਛੋਟੇ ਬੱਚੇ ਗਲੀਆਂ ਮੁਹੱਲਿਆਂ ਦੇ ਵਿੱਚ ਜਦੋਂ ਖੇਡਦੇ ਆ ਤਾਂ ਕੁੱਤੇ ਕਈ ਵਾਰ ਬੜੇ ਜਿਹੜਾ ਆ ਉਹ ਭਿਆਨਕ ਜਿਹੜੇ ਆ ਉਹ ਮਾਹੌਲ ਵਿੱਚ ਬੱਚਿਆਂ ਨੂੰ ਪੈਂਦੇ ਆ। ਹਰ ਵੇਲੇ ਖਤਰਾ ਬਣਿਆ ਰਹਿੰਦਾ। ਕੌਣ ਇਸ ਖਤਰੇ ਨੂੰ ਟਾਲ ਸਕਦਾ? ਕਿਉਂਕਿ ਜਦੋਂ ਅਫਸਰ ਜਿਹੜੇ ਆ ਉਹ ਚੁੱਪ ਆ, ਉਹਨਾਂ ਨੇ ਅੱਖਾਂ ਮੀਟੀਆਂ, ਉਹਨਾਂ ਕੋਲ ਤਾਂ ਇੱਕੋ ਹੀ ਬਹਾਨਾ ਆ ਕਿ ਇਹਦੇ ਲਈ ਬਜਟ ਰੱਖਿਆ, ਅਸੀਂ ਇਹਨਾਂ ਦੀ ਨਸਬੰਦੀ ਕਰਵਾਉਣੀ ਹੈ।
ਕਿਵੇਂ ਲੋਕਾਂ ਨੂੰ ਇਹਨਾਂ ਖੂੰਖਾਰ ਕੁੱਤਿਆਂ ਤੋਂ, ਅਵਾਰਾ ਕੁੱਤਿਆਂ ਤੋਂ ਬਚਾਇਆ ਜਾ ਸਕਦਾ? ਕਿਸੇ ਕੋਲ ਇਸ ਨੂੰ ਜਿਹੜਾ ਆ ਲੋਕਾਂ ਨੂੰ ਨਿਜਾਤ ਦਿਵਾਉਣ ਲਈ ਸਮਾਂ ਨਹੀਂ। ਸਿਆਸੀ ਲੋਕਾਂ ਨੂੰ ਇਹਦੇ ਵਿੱਚ ਕੋਈ ਜਿਹੜਾ ਆ ਉਹ ਵੋਟਾਂ ਨਹੀਂ ਦਿਸਦੀਆਂ, ਕਿਉਂਕਿ ਸਿਆਸੀ ਲੋਕਾਂ ਨੇ, ਮੁਹੱਲਿਆਂ ਦੇ ਕੌਂਸਲਰਾਂ ਨੇ, ਮੁਹੱਲਿਆਂ ਦੇ ਮੋਹਤਬਰ ਵਿਅਕਤੀਆਂ ਨੇ ਤਾਂ ਉਹ ਮੁੱਦਾ ਛੇੜਨਾ ਆ ਜਿਹਦੇ ਵਿੱਚ ਵਿਰੋਧੀਆਂ ਨੂੰ ਜਿਹੜਾ ਆ ਖੂੰਜੇ ਲਾਉਣਾ ਹੋਵੇ। ਦੋਸਤੋ, ਅਸੀਂ ਤਾਂ ਇਹ ਇੱਕ ਖਬਰ ਹੀ ਜਿਹੜੀ ਆ ਉਹ ਤੁਹਾਡੇ ਸਾਹਮਣੇ ਲਿਆ ਸਕਦੇ ਹਾਂ ਕਿ ਇਸ ਮਾਮਲੇ ਦਾ ਹੱਲ ਕੀ ਹੈ। ਅਗਰ ਪਿਛਲੇ ਸਮੇਂ 'ਚ ਕੋਰਟਾਂ ਨੇ ਇਹ ਹੁਕਮ ਕੀਤਾ ਹੈ ਕਿ ਅਵਾਰਾ ਪਸ਼ੂਆਂ ਕਰਕੇ ਜਾਂ ਕੁੱਤਿਆਂ ਕਰਕੇ ਜੇ ਕਿਸੇ ਨੂੰ ਨੁਕਸਾਨ ਜਾਨੀ ਹੁੰਦਾ ਜਾਂ ਕਿਸੇ ਨੂੰ ਕੁੱਤੇ ਕੱਟ ਜਾਂਦੇ ਆ, ਤਾਂ ਉਸ ਦਾ ਕੇਸ ਜਾਂ ਉਹਦਾ ਜਿਹੜਾ ਖਰਚਾ ਆ ਉਸ ਪੰਚਾਇਤ ਤੇ, ਨਗਰ ਪੰਚਾਇਤ ਤੇ, ਕੌਂਸਲਾਂ ਤੇ ਸੰਬੰਧਿਤ ਤੇ ਇਹ ਪਵੇਗਾ। ਪਰ ਜਦੋਂ ਪਰਿਵਾਰ ਹੀ ਇਸ ਗੱਲ ਨੂੰ ਸਟੈਂਡ ਨਹੀਂ ਕਰਦਾ, ਕਿਸ ਤੇ ਖਰਚਾ ਪੈਣਾ, ਕਿਸ ਦੇ ਉੱਤੇ ਕੇਸ ਦਰਜ ਹੋਣਾ, ਇਹ ਵੀ ਆਪਣੇ ਆਪ ਵਿੱਚ ਇਹ ਕਹਿ ਸਕਦੇ ਹਾਂ ਖਬਰ ਦੱਬੀ ਗਈ। ਦੋਸਤੋ, ਪਿਛਲੇ ਦਿਨੀ ਨੂਰਮਹਿਲ ਵਿੱਚ ਇੱਕ ਮਾਮਲੇ ਨੂੰ ਲੈ ਕੇ ਧਰਨਾ ਲੱਗਿਆ ਸੀ। ਹੁਣ ਵੀ ਉਸੇ ਮੁਹੱਲੇ ਦਾ ਇਹ ਨੌਜਵਾਨ ਜਿਹੜਾ ਆ ਇਸ ਹਾਲਤ ਦੇ ਵਿੱਚ ਇਸ ਦੁਨੀਆ ਤੋਂ ਚੱਲਦਾ ਬਣਿਆ। ਅਗਰ ਉਹ ਲੋਕ ਜਿਨ੍ਹਾਂ ਨੇ ਉਸ ਮੁੱਦੇ ਨੂੰ ਲੈ ਕੇ ਲੋਕਾਂ ਨਾਲ ਧੱਕੇਸ਼ਾਹੀ ਨੂੰ ਲੈ ਕੇ ਥਾਣੇ ਅਤੇ ਤਲਵਣ ਚੌਕ ਦੇ ਵਿੱਚ ਧਰਨਾ ਰੱਖਿਆ ਸੀ, ਕਿ ਹੁਣ ਇਹ ਅਵਾਰਾ ਕੁੱਤਿਆਂ ਨੂੰ ਜਿਹੜਾ ਆ ਸੰਭਾਲਣਾ ਜਾਂ ਉਹਨਾਂ ਨੂੰ ਨਸਬੰਦੀ ਕਰਨੀ ਆ, ਉਹ ਨਗਰ ਕੌਂਸਲ ਨੂਰਮਹਿਲ ਦਾ ਜਿਹੜਾ ਕੰਮ ਹੈ, ਕਿ ਇਸ ਨੂੰ ਲੈ ਕੇ ਕੋਈ ਆਵਾਜ਼ ਉਠਾਊਗਾ? ਪੱਤਰਕਾਰਾਂ ਨੇ ਅੱਜ ਸਾਰਾ ਦਿਨ ਸੋਸ਼ਲ ਮੀਡੀਆ ਤੇ ਖਬਰਾਂ ਕੀਤੀਆਂ ਇਸ ਘਟਨਾ ਨੂੰ ਲੈ ਕੇ। ਵੱਡੀਆਂ ਅਖਬਾਰਾਂ ਵਿੱਚ ਕੱਲ੍ਹ ਇਹ ਖਬਰ ਛਪ ਜਾਣੀ ਆ। ਅਸੀਂ ਵੀ ਇਸ ਘਟਨਾ ਨੂੰ ਲੈ ਕੇ ਆਪਣੇ ਵੱਲੋਂ ਇਹ ਜਿਹੜੀ ਖਬਰ ਕੀਤੀ ਹੈ। ਹੁਣ ਤੁਸੀਂ ਆਪ ਹੀ ਦੇਖ ਲੈਣਾ ਕਿ ਕੀ ਅੱਜ ਤੋਂ ਕੱਲ੍ਹ ਪਰਸੋਂ ਇਸ ਮੁੱਦੇ ਨੂੰ ਲੈ ਕੇ ਨਗਰ ਕੌਂਸਲ ਦੇ ਅਫਸਰ ਅੱਗੇ ਕੋਈ ਮੰਗ ਕਰੇਗਾ, ਲੋਕ ਇਕੱਠੇ ਹੋਣਗੇ, ਸਮਾਜ ਦੇ ਚਿੰਤਕ ਜਿਹੜੇ ਆ ਉਹ ਇਕੱਠੇ ਹੋ ਕੇ ਕੋਈ ਗੱਲ ਕਰਨਗੇ। ਅਗਰ ਕਿਸੇ ਨੇ ਗੱਲ ਕੀਤੀ ਤਾਂ ਅਸੀਂ ਤੁਹਾਨੂੰ ਜ਼ਰੂਰ ਸੁਣਾਵਾਂਗੇ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਫਿਰ ਅਸੀਂ ਦੂਸਰੀ ਵਾਰ ਅਵਾਰਾ ਕੁੱਤਿਆਂ ਵੱਲੋਂ 35 ਸਾਲ ਦਾ ਵਿਵੇਕ ਵਿੱਕੀ ਬੰਗੜ ਪੁੱਤਰ ਮਾੜਾ ਵਾਸੀ ਖਟੀਕਾਂ ਮੁਹੱਲਾ ਨੂਰਮਹਿਲ ਵਿੱਚ, ਜਿਵੇਂ ਤੁਹਾਨੂੰ ਇਹ ਖਬਰ ਸੁਣਾਈ ਆ, ਉਸ ਨੂੰ ਕੁੱਤੇ ਨੋਚ ਨੋਚ ਖਾ ਗਏ ਦੇਖਿਆ ਗਿਆ। ਸੰਸਕਾਰ ਇਸ ਨੌਜਵਾਨ ਦਾ ਕਰ ਦਿੱਤਾ ਗਿਆ।
ਆਓ ਇਸ ਖਬਰ ਨੂੰ ਇੱਥੇ ਸਮਾਪਤ ਕਰਦੇ ਹਾਂ। ਕੱਲ ਫੇਰ ਇੱਕ ਤੁਹਾਡੇ ਲਈ ਅਸੀਂ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਖਬਰ ਲੈ ਕੇ ਆਵਾਂਗੇ। ਜਾਂਦੇ ਜਾਂਦੇ ਦੋਸਤੋ, ਤੁਹਾਨੂੰ ਇਹ ਅਪੀਲ ਕਰ ਲੈਂਦੇ ਹਾਂ ਕਿ ਅਗਰ ਤੁਹਾਨੂੰ ਸਾਡੇ ਪ੍ਰੋਗਰਾਮ ਚੰਗੇ ਲੱਗਦੇ ਆ, ਵੀਡੀਓ ਚੰਗੀਆਂ ਲੱਗਦੀਆਂ, ਤਾਂ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ, ਅੱਗੇ ਸ਼ੇਅਰ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਅਤੇ ਪੇਜ ਨੂੰ ਫੋਲੋ ਜ਼ਰੂਰ ਦੋਸਤੋ ਕਰੋ, ਤਾਂ ਕਿ ਤੁਹਾਨੂੰ ਸਾਡੀ ਹਰ ਖਬਰ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਰੰਤ ਮਿਲਦਾ ਰਹੇ। ਧੰਨਵਾਦ।